ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਵਿਖਾਵਾਂਗੇ। ਇੱਕ ਬਿਲਕੁਲ ਤਾਜੀ ਸੂਈ ਝੋਟੀ ਆ ਤੇ ਤਿੰਨ ਵਹਿੜਾਂ ਵਾਂ, ਤੇ ਵਹਿੜਾਂ ਵੀ ਬਿਲਕੁਲ ਤਾਜ਼ੀਆਂ ਸੂਈਆਂ ਵਾ। ਤੇ ਆਪਾਂ ਪਹੁੰਚੇ ਆ ਬਾਈ ਹਰਪਾਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਤੇ ਜੱਗੇ ਵੀਰ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਹੋਰ ਠੀਕ ਠਾਕ ਪਰਿਵਾਰ?
ਸਭ ਚੜ੍ਹਦੀ ਕਲਾ ਜੱਗੇ ਵੀਰ, ਚੜ੍ਹਦੀ ਕਲਾ।
ਪਾਏ ਹਾਰ ਹੂਰ ਅੱਜ ਫਿਰ?
ਆ ਅੱਜ ਨਗੀਨੇ ਨਾ ਜੱਗੇ ਵੀਰ ਹਾਰ ਪਾਤੇ ਆ ਤੇ।
ਅੱਛਾ ਅੱਛਾ, ਠੀਕ ਹੈ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ,
ਹਾਂਜੀ ਹਾਂਜੀ। ਹਾਂ, ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਅਜਨਾਲਾ ਜੀ।
ਫੋਨ ਨੰਬਰ ਬੋਲ ਦਿਓ।
99145 9495।
ਤੇ ਕਰੀਏ ਸ਼ੁਰੂਆਤ ਜੀ।
ਹਾਂਜੀ ਹਾਂਜੀ, ਕਰੀਏ ਜੱਗੇ ਵੀਰ।
ਲਓ ਭਾਈ, top ਦਾ ਨਗੀਨਾ ਤੇ ਹਾਰ ਹੂਰ ਬਾਈ ਨੇ ਪਾ ਕੇ ਲਿਆਂਦੀ ਹੈ ਝੋਟੀ ਤੇ ਪੁੱਛਦੇ ਆਪਾਂ ਜਾਣਕਾਰੀ। ਦੱਸਿਓ ਬਾਈ ਜੀ ਇਹਦੇ ਬਾਰੇ ਝੋਟੀ ਦੇ।
ਇਹ ਜੱਗੇ ਵੀਰ ਦੂਜਾ ਸੂਆ ਸੂਈ ਹੈ, ਪਰਸੋਂ ਤੀਜਾ ਦਿਨ ਹੋਇਆ ਸੂਈ ਨੂੰ।
ਅੱਛਾ ਜੀ,
ਐ ਟਾਈਮ ਕੰਡੇ ਤੇ ਬੋਲੀ ਚਾੜ ਕੇ ਜੱਗੇ ਵੀਰ ਦੇਣੀ 16 ਵਜੇ, 15.5 ਵਜੇ ਇੰਨੀ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਲਓ ਬਾਈ ਜੀ, ਚੰਗੇ ਤਗੜੇ ਕੱਦ ਕਾਠ ਵਾਲੀ ਆ।
ਇਹ ਵੀਰ ਜੀ ਝੋਟੀਆਂ ਆਪਾਂ ਲਿਆਂਦੀਆਂ ਸੀ ਚਾਰ ਤੇ ਚਵੇਂ ਝੋਟੀਆਂ ਵੇਖੀਆਂ।
ਅੱਛਾ ਜੀ,
ਇਹ ਝੋਟੀ ਆਪਾਂ ਡੱਕ ਲਈ ਵੀਡੀਓ ਤੇ ਪਾਉਣ ਵਾਸਤੇ। ਇਹ ਗੰਗਾ ਨਗਰੋਂ ਜੱਗੇ ਵੀਰ ਆਪਾਂ ਝੋਟੀਆਂ ਚਾਰ ਮੰਗਾਈਆਂ ਸੀ।
ਠੀਕ ਹੈ ਠੀਕ ਹੈ ਜੀ।
ਤੁਹਾਡੇ ਨਾਲ ਗੱਲ ਹੋਈ ਨਾ ਪਰਸੋਂ ਵੀ ਆਪਾਂ ਝੋਟੀਆਂ ਆਉਣੀਆਂ, ਤੁਹਾਡਾ ਟਾਈਮ ਨਹੀਂ ਲੱਗਾ, ਤਾਂ ਕਰਕੇ ਵੀਰ ਜੀ ਇੱਕੋ ਝੋਟੀ ਰਹਿ ਗਈ, ਚਾਰ ਸੇਲ ਹੋ ਗਈਆਂ ਆਉਂਦੇ ਆਂ।
ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ। ਅੱਛਾ ਜੀ, ਤੇ ਚਲੋ ਵਧੀਆ ਵਾ।
ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਤੇ ਜਵਾਕ ਕੀ ਹੈਗਾ ਪਿੱਛੇ?
ਜਵਾਕ ਕੱਟਾ ਜੱਗੇ ਵੀਰ।
ਠੀਕ ਹੈ। ਲਓ ਬਾਈ ਜੀ, ਮੇਲ ਕਾਫ ਜੀ ਆਹ ਵਾਲਾ ਚੈੱਕ ਕਰ ਸਕਦੇ ਜੀ, ਬਿਲਕੁਲ ਤਾਜ਼ਾ ਵਾ।
ਕੱਦ ਕਾਠ ਜੱਗੇ ਵੀਰ ਵੇਖੋ ਕਿੱਡਾ ਤਗੜਾ ਝੋਟੀ ਦਾ।
ਕਰੋ ਜੀ ਫੇਸ ਕੁਆਲਿਟੀ ਚੈੱਕ ਤੁਸੀਂ, ਐਨ ਜੈਡ ਬਲੈਕ ਆ ਗਈ ਆ। ਤੇ ਕੱਦ ਕਾਠ ਵੀ ਜਿਹੜਾ ਬਹੁਤ ਹੀ ਜ਼ਿਆਦਾ ਤਕੜਾ ਵਾ।
ਰੂਹ ਖੁਸ਼ ਹੁੰਦੀ ਹੈ।
ਤੇ ਕਰੋ ਚੈੱਕ ਥਣ ਭਾਂਡਾ ਲਾਗੇ ਤੋਂ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ ਕਰਮ ਵਾਲੀ ਨੂੰ। ਤੇ ਕਿੰਨਾ ਕੁ ਫਿਰ ਚਵਾਈ ਜਾਊਗੀ ਦੁੱਧ?
ਦੁੱਧ ਵੀ ਜੀ 20 ਪਲੱਸ ਹੀ ਜਾਣਾ ਹੈ ਝੋਟੀ ਨੇ।
ਅੱਛਾ ਜੀ,
ਤੁਹਾਨੂੰ ਪਤਾ ਉਧਰ ਦੀ ਜਿਹੜੀ ਝੋਟੀ ਉਹ ਤੁਹਾਨੂੰ ਪਤਾ ਵੀ ਕੋਈ ਘੱਟ ਨਹੀਂ ਰਹਿੰਦੀ 20 ਲੀਟਰਾਂ ਤੋਂ।
ਠੀਕ ਹੈ ਠੀਕ ਹੈ ਜੀ। ਲਓ ਭਾਜੀ, ਥਣ ਭਾਂਡਾ ਹੀ ਦੱਸਦਾ ਕਿ 20 ਲੀਟਰ ਜਿਹੜਾ ਦੁੱਧ ਭਰੂਗੀ। ਕਰੋ ਚੈੱਕ ਲਾਗੇ ਤੋਂ, ਥਣ ਵੀ ਕੱਲਾ ਕੱਲਾ ਤੇ ਐਨ ਗਿੱਠ ਗਿੱਠ ਤੇ ਯਾਰ।
ਐ ਵੇਖੋ ਡੱਬੀਦਾਰ ਹਵਾਨਾ ਵੇ ਕਿੱਡਾ ਸੋਹਣਾ ਲੱਗਦਾ।
ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹਾਰ ਫਿਰ ਬਾਈ ਜੀ ਉਧਰੋਂ ਪਾ ਕੇ ਉਹਨਾਂ ਲਿਆਂਦੇ ਕਿ?
ਉਧਰੋਂ ਪਾ ਕੇ ਵੀਰ ਜੀ ਉਹਨਾਂ ਹਾਰ ਦਿੱਤੇ, ਆਪਾਂ ਵੀ ਹਾਰ ਫੁਲਕਾਰੀਆਂ ਪਾ ਕੇ ਦਵਾਂਗੇ ਜੱਗੇ ਵੀਰ।
ਠੀਕ ਹੈ ਠੀਕ ਹੈ ਠੀਕ ਹੈ। ਲਓ ਭਾਜੀ, ਹਾਰ ਪਾ ਕੇ ਬਾਈ ਨੇ ਉਧਰੋਂ ਲਿਆਂਦੀਆਂ ਵਾ।
ਹਾਂਜੀ ਹਾਂਜੀ। ਤੁਹਾਨੂੰ ਪਤਾ ਜੱਗੇ ਵੀਰ ਜਿਹੜਾ ਚੰਗਾ ਪਸ਼ੂ ਉਹਨੂੰ ਤੇ ਹਾਰ ਤੇ ਫੁਲਕਾਰੀਆਂ ਪੈਣੀਆਂ ਹੀ ਪੈਣੀਆਂ।
ਬਿਲਕੁਲ ਸਹੀ ਗੱਲ ਹੈ ਜੀ, ਚੱਜ ਫਾਬਰੀਆਂ ਵੀ ਚੰਗੇ ਪਸ਼ੂ ਤੇ ਹੀ ਆ ਜੀ।
ਆਹ ਗੱਲ ਹੈ ਵੀਰ ਜੀ, ਚੰਗੇ ਦੇ ਚੰਗੇ ਦੇ ਜੱਗੇ ਵੀਰ।
ਬਿਲਕੁਲ, ਇਹ ਤਾਂ ਗੱਲ ਸਹੀ ਆ ਤੁਹਾਡੀ। ਤੇ ਕਰੋ ਜੀ ਚੈੱਕ, ਬਹੁਤ ਹੀ ਪੈਸੇ ਲਾਇਆਂ ਦਾ ਮੁੱਲ ਮੋੜੂਗੀ ਹੈ ਨਾ।
ਮੋੜੂਗੀ ਮੋੜੂਗੀ ਵੀਰ ਜੀ।
ਤੇ ਜੇ ਗੱਲ ਕਰੀਏ ਆਪਾਂ ਇਹਦੇ ਰੇਟ ਦੀ ਤੇ ਕਿੰਨਾ ਕਰ ਦੇਣਾ ਫਿਰ?
ਰੇਟ ਤੁਹਾਨੂੰ ਪਤਾ ਜੱਗੇ ਵੀਰ ਇਹਨਾਂ ਦਾ ਜਿਹੜੀਆਂ ਸੋਹਣੀਆਂ ਝੋਟੀਆਂ ਦਾ ਕੋਈ ਮੁੱਲ ਨਹੀਂ ਹੁੰਦਾ, ਪਰ ਤੁਹਾਨੂੰ ਵੀ ਪਤਾ ਆਪਣਾ ਅੱਡੇ ਤੇ ਮਾਲ ਭਾਣਾ ਦਾ ਭਾਣਾ ਹੀ ਦਵਾਂਗੇ ਜੱਗੇ ਵੀਰ।
ਹਾਂਜੀ, ਇਹ ਤਾਂ ਗੱਲ ਸਹੀ ਹੈ ਬਾਈ ਜੀ।
ਵੇਚਣ ਨੂੰ ਆਪਾਂ ਇਹ ਵੇਚ ਵੀ ਸਾਨੂੰ 170 180 ਦੀ, ਆਪਾਂ 1,40,000 ਦੀ ਦੇ ਦਈਏ।
ਅੱਛਾ ਜੀ, ਕਰ ਦੋ ਮਾਣ ਤਾਣ ਹੋਰ ਥੋੜਾ ਬਹੁਤਾ।
ਮਾਣ ਕਰ ਦਈਏ।
ਕਰ ਦਈਏ ਫਿਰ।
ਚੱਲ ਜੱਗੇ ਵੀਰ, ਜਿਹੜੀ ਆਪਾਂ ਦੇ ਦੇਣੀ ਆ 1,25,000 ਦੀ ਦਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ।
ਤੇ 100 ਕਿਲੋਮੀਟਰ ਤੱਕ ਜੱਗੇ ਵੀਰ ਫ੍ਰੀ ਛੱਡ ਕੇ ਆਵਾਂਗੇ।
ਲਓ ਬਾਈ ਜੀ, ਪਹੁੰਚ ਫ੍ਰੀ।
ਹਾਂ, ਪਹੁੰਚ ਫ੍ਰੀ ਜੱਗੇ ਵੀਰ ਝੋਟੀ ਦੀ ਹੋਊਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੱਡੀ ਆਫਰ ਲਾਤੀ ਬਾਈ ਨੇ ਵੀ 100 ਕਿਲੋਮੀਟਰ ਤੱਕ ਜਿਹੜੀ ਪਹੁੰਚ ਆ ਬਿਲਕੁਲ ਫ੍ਰੀ।
ਹਾਂ, ਪੂਰੀ ਵੱਡੀ ਲਾਤੀ
ਤੇ ਕਰੋ ਜੀ ਚੈੱਕ, ਜੇ ਕੋਈ ਵੀਰ ਭਰਾ ਤੋਂ ਗਾਂਹ ਖੜਨੀ ਤਾਂ ਉਹਦਾ ਕਿਰਾਇਆ ਵੱਖਰਾ ਲੱਗੂਗਾ।
ਫ੍ਰੀ। ਹਾਂ, ਉਹਦਾ ਕਿਰਾਇਆ ਜੱਗੇ ਵੀਰ ਲੱਗੂਗਾ। 100 ਕਿਲੋਮੀਟਰ ਤੱਕ ਆਪਣੀ ਜਿਹੜੀ ਹੋਊਗੀ ਨਾ, ਉਹ ਫ੍ਰੀ ਛੱਡ ਕੇ ਜੱਗੇ ਵੀਰ ਆਵਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਲਓ ਬਾਈ ਜੀ, 20 ਲੀਟਰ ਵਾਲੀ ਤੇ 1,25,000 ਦੀ।
ਆ ਟਾਈਮ 16 15.5 ਕਿਲੋ ਬੋਲਾ ਤਿਆਰ ਹੋਊ ਝੋਟੀ ਮੇਰੀ ਥੱਲੇ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਲੇ।
ਠੀਕ ਹੈ, ਠੀਕ ਹੈ। ਤੇ ਲਓ ਬਾਈ ਜੀ, ਲਾਗੇ ਤੋਂ ਆਪਾਂ ਫੇਰ ਇੱਕ ਵਾਰ ਤੁਹਾਨੂੰ ਚੈੱਕ ਕਰਾਉਂਦੇ ਆ ਨਾੜਾਂ ਨੂੜਾਂ।
ਹਾਂਜੀ ਜੱਗੇ ਵੀਰ। ਹਾਂ,
ਤੇ ਆਹ ਬਾਈ ਜੀ ਇੱਕ ਮਿੰਟ ਲਾ ਦਿਓ ਫੁਲਕਾਰੀ।
ਆ ਲਓ ਜੱਗੇ ਵੀਰ, ਆ ਲਓ।
ਲਓ ਬਾਈ ਜੀ, ਕਰੋ ਚੈੱਕ, ਐਨ ਨਾਗ ਵਾਂਗੂ ਲਿਸ਼ਕਦੀ ਆ। ਤੇ ਲਾਗੇ ਤੋਂ ਕਰੋ ਚੈੱਕ ਥਣ ਭਾਂਡਾ ਤੇ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਤੇ ਬਹੁਤ ਹੀ ਚੰਗੀਆਂ ਲੱਗੀਆਂ ਵਾ। ਲਓ ਬਾਈ ਜੀ, ਪਿੱਠ ਪੁੜਾ ਵੀ ਬਹੁਤ ਚੰਗਾ ਲੱਗਾ ਵਾ। ਐ ਨਗੀਨਾ ਪੁੱਟ ਕੇ ਲਿਆਂਦਾ ਬਾਈ ਹਰਪਾਲ ਨੇ।
ਤੁਹਾਨੂੰ ਪਤਾ ਵੀਰ ਜੀ, ਜੋ ਤੇ ਜਿਹੜੇ ਚੰਗੇ ਚੰਗੇ ਪਸ਼ੂ ਮਿਲਦੇ ਆ।
ਠੀਕ ਹੈ। ਲਓ ਬਾਈ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਸ਼ਾਨਦਾਰ ਜਿਹੜਾ ਹਵਾਨਾ ਵਾ ਤੇ ਥਣ ਥੁਣ ਚੰਗਾ ਕੱਢਿਆ ਵਾ।
ਹਾਂਜੀ ਹਾਂਜੀ,
ਤੇ ਉਹ ਜਵਾਕ ਦਿਖਾ ਦਿਓ ਮਾੜਾ ਜਿਹਾ ਕਰਾਂ।
ਆਹ ਕੱਟਾ ਜੇ ਜੱਗੇ ਵੀਰ।
ਠੀਕ ਹੈ। ਲਓ ਬਾਈ, ਬਿਲਕੁਲ ਕਾਲੀ ਲੋਈ ਆ ਜਵਾਕ ਦੀ।
ਹਾਂ, ਅੱਜ ਤੀਜਾ ਦਿਨ ਹੋ ਗਿਆ, ਬੋਲੀ ਭੰਡੀ ਜੱਗੇ ਵੀਰ ਅਜੇ ਤੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, 20 ਲੀਟਰ ਵਾਲੀ ਝੋਟੀ ਆ ਤੇ 1,25,000 ਦੀ ਬਿਲਕੁਲ ਨਾਰਮਲ ਰੇਟ ਕੀਤਾ ਵਾ।
ਹਾਂ, 25,000 ਦੀ ਪਹੁੰਚ ਵਿੱਚ 100 ਕਿਲੋਮੀਟਰ ਤੱਕ।
ਦੁੱਧ ਦੇ ਹਿਸਾਬ ਨਾਲ ਤੇ ਝੋਟੀ ਦੇ ਹਿਸਾਬ ਦਾ ਕੋਈ ਮੁੱਲ ਹੀ ਨਹੀਂ ਆ।
ਹਾਂਜੀ ਹਾਂਜੀ ਜੱਗੇ ਵੀਰ,
ਠੀਕ ਹੈ ਜੀ। ਤੇ ਆ ਜਾਓ ਬਾਈ ਜੀ ਹੁਣ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਆ ਜੱਗੇ ਵੀਰ।
ਲਓ ਬਾਈ ਜੀ, ਆ ਜਾਓ ਹੁਣ ਦੂਜੇ ਨੰਬਰ ਤੇ, ਬਿਲਕੁਲ ਤਾਜੀ ਸੂਈ ਵੈੜ। ਦੱਸਿਓ ਬਾਈ ਜੀ ਵੈੜ ਦੇ ਬਾਰੇ।
ਇਹ ਜੱਗੇ ਵੀਰ ਪਰਸੋਂ ਰਾਤ ਦੀ ਸੂਈ, ਪਿਓਰ ਦੋ ਦੰਦ ਜੇ, ਦੋਂਦੀ ਆ।
ਅੱਛਾ ਜੀ,
ਆ ਟਾਈਮ ਇਹਦਾ 13 ਜੇ 14 ਵਜੇ ਇੰਨਾ ਬੋਲਾ ਤਿਆਰ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕ੍ਰਾਸ ਵਿੱਚ ਆ ਗਈ ਆ, ਸਾਹੀਵਾਲ ਕ੍ਰਾਸ ਆ।
ਹਾਂ, ਸ਼ਾਹੀ ਆਦ ਜਰਸੀ ਕਰਾਓ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਬਾਈ, ਸਾਹੀਵਾਲ ਤੇ ਜਰਸੀ ਵਿੱਚ ਕ੍ਰਾਸ ਹੈਗੀ ਆ ਤੇ 13-14 ਲੀਟਰ ਜਿਹੜਾ ਬੌਲਾ ਬਿਲਕੁਲ ਤਿਆਰ ਹੈ ਇਹਦੇ ਕੋਲ।
ਹਾਂਜੀ ਹਾਂਜੀ,
ਤੇ ਕੱਦ ਕਾਠ ਦੀ ਬਹੁਤ ਤਗੜੀ ਆ। ਪਹਿਲਾ ਸੂਆ ਸੂਈ ਵੀਰ ਜੀ ਕਿ ਦੂਜਾ?
ਪਹਿਲਾ ਪਹਿਲਾ ਦੋ ਦੰਦ ਜੱਗੇ ਵੀਰ।
ਠੀਕ ਆ। ਲਓ ਬਾਈ ਜੀ, ਪਹਿਲਾ ਹੀ ਸੂਆ ਸੂਈ ਆ। ਤੇ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਦੁੱਧ ਜੱਗੇ ਵੀਰ ਇਹਨੇ 17 18 ਕਿਲੋ ਪਹਿਲੇ ਸੂਏ ਹੱਸ ਕੇ ਚਵਾਈ ਜਾਣਾ।
ਠੀਕ ਆ, ਠੀਕ ਆ। ਲਓ ਬਾਈ ਜੀ, ਕੱਦ ਕਾਠ ਦੀ ਬਹੁਤ ਚੰਗੀ ਆ ਤੇ ਕ੍ਰਾਸ ਵਿੱਚ ਆ ਗਈ ਆ ਤੇ ਫੈਟ ਕੁਆਲਿਟੀ ਵੀ ਇਹਦੀ ਚੰਗੀ ਆ ਤੇ ਥਣ ਭਾਂਡਾ ਵੀ ਬਹੁਤ ਚੰਗਾ ਲੱਗਾ ਵਾ ਇਹਨੂੰ। ਤੇ ਜਿਹੜਾ 17-18 ਲੀਟਰ ਦੁੱਧ ਪਹਿਲੇ ਸੂਏ ਭਰ ਦੂਗੀ। ਤੇ ਇਸ ਟਾਈਮ ਮੌਕੇ ਤੇ ਕਿੰਨਾ ਹਾਜ਼ਰ ਆ?
ਆ ਟਾਈਮ 14 ਕਿਲੋ ਜੱਗੇ ਵੀਰ ਤਿਆਰ ਆ ਬੋਲਾ।
ਠੀਕ ਹੈ, ਠੀਕ ਹੈ। ਲਓ ਬਈ, 14 ਲੀਟਰ ਜਿਹੜਾ ਇਸ ਟਾਈਮ ਬੌਲਾ ਹੀ ਬੌਲਾ ਤਿਆਰ ਆ।
ਹਾਂਜੀ ਹਾਂਜੀ,
ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ, ਬਹੁਤ ਜ਼ਿਆਦਾ ਵਿਰਲ ਤੇ ਆ। ਤੇ ਇਹਦੇ ਪਿੱਛੇ ਕਿਹੜਾ ਜਵਾਕ?
ਆ ਬੱਚਾ ਜੱਗੇ ਵੀਰ ਇਹਦੇ ਮਗਰ।
ਲਓ ਬਾਈ ਜੀ, ਮੇਲ ਕਾਫ ਆ ਗਿਆ ਜਿਹਦੇ ਪਿੱਛੇ। ਤੇ ਇਹਦਾ ਮੁੱਲ ਫਿਰ ਕੀ ਕਰਨਾ ਬਾਈ?
ਜੱਗੇ ਵੀਰ ਮੁੱਲ ਤੇ ਇਹਦਾ 65,000 ਆ, ਅੱਗੋਂ ਤੁਸੀਂ ਦੱਸ ਦਿਓ।
ਅੱਛਾ ਜੀ, ਕਰੀਏ ਜਾਇਜ਼ ਜਿਹੀ ਆਪਾਂ।
ਜਾਇਜ਼ ਕਰ ਦਈਏ ਜੱਗੇ ਵੀਰ, ਜਿਹੜੀ ਆਪਾਂ ਪੂਰੀ ਦੇ ਦੇਣੀ, ਪੂਰੇ 50,000 ਦੀ ਦਵਾਂਗੇ।
50 ਦੀ?
50 ਦੀ ਵੀ ਜੱਗੇ ਵੀਰ ਪੂਰੀ।
ਲਓ ਬਾਈ ਜੀ, 50,000 ਦੀ ਕਾ ਕਰਨਾ ਮਾਨਤਾਨ?
ਨਹੀਂ, ਮਾਨ 500 ਰੁਪਏ ਛੋੜ ਹੀ ਹੋਣੀ ਜੱਗੇ ਵੀਰ ਹੁਣ।
ਲਓ ਬਾਈ ਜੀ, 50,000 ਚੋਂ 500 ਰੁਪਿਆ ਛੋੜ ਤੇ ਚੰਗੇ ਕੱਦ ਕਾਠ ਵਾਲੀ ਆ ਤੇ ਮਿਲਕ ਰਿਕਾਰਡ ਵੀ ਚੰਗਾ ਵਾ।
ਹਾਂ, ਛੋੜ ਹੀ ਹੋਣੀ।
ਤੇ ਆ ਜਾਓ ਹੁਣ ਤੀਜੇ ਨੰਬਰ ਤੇ।
ਹਾਂਜੀ ਹਾਂਜੀ।
ਦੱਸਿਓ ਬਾਈ ਆਹ ਵੈੜ ਦੇ ਬਾਰੇ।
ਇਹ ਵੀ ਪਹਿਲਾ ਸੂਆ ਜੱਗੇ ਵੀਰ ਸੂਈ, ਮੂੰਹੋਂ ਚਾਰ ਦੰਦ ਜੇ, ਮਗਰ ਬੱਚਾ ਜੇ, 10 12 ਦਿਨ ਹੋ ਗਿਆ ਸੂਈ ਨੂੰ ਇਹਨੂੰ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ, ਇਹ ਵੀ ਕ੍ਰਾਸ ਵਿੱਚ ਆ ਗਈ ਆਪਦੀ।
ਹਾਂਜੀ, ਇਹ ਵੀ ਕ੍ਰਾਸ ਹੀ ਆ ਗਈ ਜੱਗੇ ਵੀਰ।
ਠੀਕ ਹੈ, ਠੀਕ ਹੈ। ਤੇ ਇਹ ਸਾਹੀਵਾਲ ਅੱਜ ਆ?
ਇਹ ਐਚਐਫ ਸ਼ਾਹੀ ਕ੍ਰਾਸ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਕ੍ਰਾਸ ਵਿੱਚ ਆ ਗਈ ਆ।
ਹਾਂ, ਥਾਂ ਥੂਣ ਜੱਗੇ ਵੀਰ ਦਿਖਾਓ, ਪਹਿਲੇ ਸੂਏ ਕਿੱਦਾਂ ਟੌਪ ਦਾ ਕੱਢਿਆ ਇਹਨੇ।
ਲਓ ਬਾਈ, ਥਣ ਥੁਣ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਥਣ ਕੱਢਿਆ ਪਹਿਲਾਂ ਨਹੀਂ। ਤੇ ਇਹਦੇ ਕੋਲ ਕਿੰਨਾ ਜੀ ਇਸ ਟਾਈਮ ਆ ਗਿਆ ਆਪਣਾ?
ਹਾਂਜੀ, ਇਹ ਟਾਈਮ ਜੱਗੇ ਵੀਰ ਇਹਦਾ 14 ਕਿਲੋ ਦੁੱਧ ਤਿਆਰ ਹੋਊਗਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 14 ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਤਿਆਰ ਆ।
ਹਾਂਜੀ ਹਾਂਜੀ।
ਤੇ ਇਹਦੇ ਪਿੱਛੇ ਜਵਾਕ ਕੀ ਆ ਗਿਆ?
ਆਹ ਬੱਚਾ ਜੱਗੇ ਵੀਰ, ਮਾਰਿਓ ਮਾੜਾ ਜਿਹਾ ਭਾਈ।
ਲਓ ਬਾਈ ਜੀ, ਮੇਲ ਕਾਫ ਆ ਗਿਆ ਜਿਹਦੇ ਪਿੱਛੇ ਵੀ।
ਇਹ ਕੀ ਮੜਾ ਇਹ ਕੀ ਵੱਛੇ ਲਾਗੋਂ ਨਹੀਂ ਜਾਂਦੀ।
ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਚੰਗਾ ਵਾ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ ਵੀਰ ਜੀ?
ਜੱਗੇ ਵੀਰ ਇਹਨੇ 17 18 ਕਿਲੋ ਇਹਨੇ ਚਵਾਈ ਜਾਣਾ ਕਰਮਾਂ ਵਾਲੀ ਨੇ।
ਠੀਕ ਹੈ, ਠੀਕ ਹੈ। ਲਓ ਵੀ 17 18 ਲੀਟਰ ਜਿਹੜਾ ਇਹ ਵੀ ਦੁੱਧ ਭਰੀ ਜਾਊਗੀ ਤੇ 13 14 ਲੀਟਰ ਇਹਦੇ ਕੋਲ ਵੀ ਇਸ ਟਾਈਮ ਜਿਹੜਾ ਬਿਲਕੁਲ ਦੁੱਧ ਤਿਆਰ ਆ।
ਵੱਡੀਆਂ ਵੈੜਾਂ ਦੋਵੇਂ।
ਆਹ ਵਾਲਾ ਜਵਾਕ ਜਿਹੜਾ ਤੇ ਕਰੋ ਚੈੱਕ ਥਣ ਭਾਂਡਾ ਲਾਗੇ ਤੋਂ, ਬਹੁਤ ਹੀ ਜ਼ਿਆਦਾ ਚੰਗਾ ਥਣ ਕੱਢਿਆ ਪਹਿਲਾਂ ਨਹੀਂ। ਇਹਦਾ ਫਿਰ ਮੁੱਲ ਕੀ ਕਰਨਾ ਵੀਰ?
ਜੱਗੇ ਵੀਰ ਮੁੱਲ ਇਹਦਾ ਕਰਾਉਣ ਨੂੰ ਭਾਵੇਂ 50 55 ਕਰਾਈ ਜਾਈਏ, ਇਹ ਹਾਂ ਨਾ ਜਿਹੜੀ ਜੱਗੇ ਵੀਰ ਪੂਰੇ 40,000 ਦੀ ਦੇ ਦਾਂਗੇ।
ਅੱਛਾ ਜੀ, 40 ਚੋਂ 500।
500 ਹੀ ਛੋੜ ਕਰਾਂਗੇ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 40,000 ਚੋਂ 500 ਰੁਪਿਆ ਛੋੜ ਦੇ 17 18 ਲੀਟਰ ਜਿਹੜਾ ਦੁੱਧ ਇਹ ਵੀ ਚਵਾਈ ਜਾਊਗੀ।
ਚਵਾਈ ਜਾਊਗੀ।
ਤੇ ਆ ਜਾਓ ਹੁਣ ਚੌਥੇ ਨੰਬਰ ਤੇ। ਦੱਸਿਓ ਬਈ ਆ ਵੈੜ ਦੇ ਬਾਰੇ।
ਇਹ ਸਾਹੀਵਾਲ ਪਿਓਰ ਜੱਗੇ ਵੀਰ।
ਅੱਛਾ ਜੀ।
ਇਹ ਦੂਜਾ ਸੂਆ ਸੂਈ, ਬੱਚਾ ਗਿਆ ਆਪਣੇ ਕੋਲ ਪਰਸੋਂ ਰਾਤ ਮਾਰ।
ਅੱਛਾ ਜੀ।
ਆ ਟਾਈਮ 9 9 10 ਕਿਲੋ ਦੁੱਧ ਦੇ ਥੱਲੇ ਤਿਆਰ ਹੋਊਗਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਇਹ ਵੀ ਪਹਿਲਾ ਸੂਆ ਸੂਈ ਆ ਤੇ 9-10 ਲੀਟਰ ਜਿਹੜਾ ਇਹਦੇ ਕੋਲ ਦੁੱਧ ਤਿਆਰ ਆ।
ਹਾਂਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਵੈਸੇ?
ਇਹ ਅਜੇ ਮੈਲਾ ਮਾਰਨ ਡਈ ਜੱਗੇ ਵੀਰ।
ਅੱਛਾ ਜੀ। ਲਓ ਬਾਈ ਜੀ, ਮੈਲੇ ਤੇ ਚੱਲ ਰਹੀ ਆ ਜੇ, ਕੋਈ 20 ਕੁ ਦਿਨਾਂ ਦੇ ਆਸ-ਪਾਸ ਤੁਸੀਂ ਲਾ ਲਓ ਟਾਈਮ।
ਇਹ ਡਰਦੀ ਆ ਨਾ ਜੱਗੇ ਵੀਰ, ਤਾਂ ਕਰਕੇ। ਚਲੋ ਕੋਈ ਗੱਲ ਨਹੀਂ, ਇੱਥੋਂ ਵੀ ਘੁਮਾ ਦਿੰਦੇ ਜੱਗੇ ਵੀਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਨਹੀਂ, ਕੋਈ ਨੀ।
ਲਓ ਬਾਈ ਜੀ, ਥਣ ਥੁਣ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਇਹਦੇ ਵੀ, ਤੇ ਥਣਾਂ ਥੁਣਾਂ ਦੀ ਇਹ ਵੀ ਬਹੁਤ ਚੰਗੀ ਆ।
ਜੱਗੇ ਵੀਰ, ਇਹਨਾਂ ਦੋਵਾਂ ਗਾਵਾਂ ਨੂੰ ਵੰਗਾ ਪਾਉਣਾ ਪੈਂਦਾ, ਇਹਨੂੰ ਵੰਗਾ ਨਹੀਂ ਪਾਉਣਾ ਪੈਂਦਾ। ਇਹ ਇਦਾਂ ਬਹਿਣਾ ਪੈਂਦਾ ਇਹ ਥੱਲੇ।
ਅੱਛਾ ਜੀ।
ਹਾਂ, ਚੋਣ ਚਵਾਂ ਬੜਾ ਠੰਡਾ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਜਿਹੜੀ ਸਾਹੀਵਾਲ ਪਿਓਰ ਹੈ, ਬਿਲਕੁਲ ਕੋਈ ਵੰਗੇ ਦੀ ਲੋੜ ਨਹੀਂ ਇਹਨੂੰ।
ਹਾਂ, ਉਹਨਾਂ ਨਾਲ ਕੋਈ ਵੰਗਾ ਨਹੀਂ ਜੱਗੇ ਵੀਰ ਇਹਨੂੰ।
ਠੀਕ ਹੈ, ਠੀਕ ਹੈ। ਤੇ ਇਹਦਾ ਫਿਰ ਮੁੱਲ ਕੀ ਕਰਨਾ ਬਾਈ?
ਹਾਂਜੀ। ਮੁੱਲ ਜੱਗੇ ਵੀਰ ਜੇ ਤਾਂ ਬੱਚਾ ਹੁੰਦਾ ਫੇਰ ਤੇ 30,000 ਦੀ, ਹੁਣ 25 ਦੀ ਦੇ ਦਈਏ।
ਅੱਛਾ ਜੀ। ਚਲ ਕਰ ਦੋ ਫਿਰ ਹੋਰ ਥੋੜਾ ਜਿਹਾ ਮਾਨ ਤਾਨ ਜਾਨ ਤੋਂ ਜਾਇਜ਼ ਜੀ।
ਕਰ ਦਈਏ। ਇਹ ਜੱਗੇ ਵੀਰ ਆਪਾਂ ਜਿਹੜੀ ਦੇ ਹੀ ਦੇਣੀ ਹੈ ਨਾ, ਪੂਰੇ 19,000 ਦੀ ਦਵਾਂਗੇ।
ਹਾਂਜੀ। ਠੀਕ ਹੈ, ਠੀਕ ਹੈ। ਲਓ,
ਹਜ਼ਾਰ ਛੋੜ ਕਰ ਦਾਂਗੇ, ਪੂਰੇ 18,000 ਦੀ ਜੱਗੇ ਵੀਰ ਦਵਾਂਗੇ।
ਠੀਕ ਹੈ। ਲਓ ਬਾਈ ਜੀ, 18,000 ਦੀ।
ਹਾਂ, 9 ਕਿਲੋ ਦੁੱਧ ਜੱਗੇ ਵੀਰ, ਬੱਚੇ ਕਰਕੇ ਇਹ ਹੋਇਆ ਕਰਕੇ ਨਹੀਂ ਤੇ 11 12 ਕਿਲੋ ਦੁੱਧ ਹੀ ਇਹ ਥੱਲੇ, ਤੇ ਦੁੱਧ ਫੇਰ 11 12 ਕਿਲੋ ਕਰ ਜਾਣਾ, ਨਵੀਂ ਵੈੜ ਤੁਹਾਨੂੰ ਪਤਾ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ? ਠੀਕ ਹੈ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਬਾਈ ਜੀ, 18,000 ਦੇ ਵਿੱਚ 10 ਲੀਟਰ ਵੀ ਦੇਈ ਜਾਵੇ ਤੇ ਬਹੁਤ ਆ।
ਹਾਂ, 9 ਕਿਲੋ ਮੇਰੇ ਘਰ ਜੱਗੇ ਵੀਰ ਦੋ ਪਰ ਤਿੰਨ ਡੰਗ ਕਿਦਾਂ ਮਰੀ ਚੋਕ ਲੈ ਜਾਵੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਹੁਤ ਹੀ ਜ਼ਿਆਦਾ ਬਾਕਮਾਲ ਪਸ਼ੂ ਆ ਵੀਰ ਦੇ ਕੋਲ।
ਹਾਂ, ਹਾਂਜੀ ਹਾਂਜੀ।
ਤੇ ਆਜੋ ਫਿਰ ਤੁਹਾਨੂੰ ਇੱਕ ਵਾਰ ਦਰਸ਼ਨ ਕਰਾਉਂਦੇ ਆਪਾਂ।
ਜਿੰਨੇ ਦੇ ਆ ਟੰਗੇ ਉਹਦੇ।
17 20 ਲੀਟਰ ਵਾਲੀ ਆਹ ਬਾਈ ਜੀ।
ਹਾਂ, ਇਹ ਜੱਗੇ ਵੀ ਜਿਹੜਾ ਕੋਈ ਖੜੇ ਨੂੰ ਹਾਰ ਪਾ ਕੇ ਦਵਾਂਗੇ ਆਪਾਂ।
ਹਾਂ, ਲਓ ਬਾਈ ਜੀ, ਬਾਈ ਕਹਿੰਦਾ ਕਿ ਸਾਨੂੰ ਵੀ ਮਿਲੇ ਸੀ ਤੇ ਆਪਾਂ ਵੀ ਅੱਗੇ ਗਾਂਹ ਇਸ ਤਰ੍ਹਾਂ ਹੀ ਦੇ ਦਿੰਦੇ ਹਾਰ।
ਹਾਂ ਹਾਂ, ਉਦਾਂ ਹੀ ਦੇ ਦੇਣੇ ਜੱਗੇ ਵੀਰ, ਉਦਾਂ ਹੀ ਦੇ ਦੇਣੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਈ, ਸ਼ੌਂਕ ਦਾ ਨਹੀਂ ਕੋਈ ਮੁੱਲ ਹੁੰਦਾ।
ਨਾ ਨਾ, ਸ਼ੌਂਕ ਦਾ ਜੱਗੇ ਵੀਰ ਕੋਈ ਮੁੱਲ ਨਹੀਂ ਆ।
ਕਰੋ ਜੀ ਚੈੱਕ, ਬਹੁਤ ਹੀ ਜ਼ਿਆਦਾ ਸ਼ਾਨਦਾਰ ਝੋਟੀ ਆ, ਪਿਓਰ ਮੋਹਰਾ ਨਸਲ ਦੀ ਆ ਗਈ ਆ ਤੇ 20 ਲੀਟਰ ਜਿਹੜਾ ਦੁੱਧ।
ਹਾਂ, ਇਹ ਜੱਗੇ ਵੀਰ ਜਿਹਦੇ ਘਰ ਜਾਊਗੀ ਨਾ, ਇੱਕ ਮੱਝ ਜਾਊਗੀ ਤੇ ਘੱਟੋ ਘੱਟ 10 ਮੱਝਾਂ ਹੋਰ ਆਪਣੇ ਘਰੋਂ ਖੜੂਗਾ।
ਹਾਂਜੀ, ਠੀਕ ਹੈ, ਠੀਕ ਹੈ, ਠੀਕ
ਜਿੱਦਾਂ ਦੀ ਇਹ ਮੱਝ ਹੈ, ਜਿੰਨਾ ਰਿਕਾਰਡ, ਜਿੰਨਾ ਦੁੱਧ ਦਿੰਦੀ ਹੈ।
ਠੀਕ ਹੈ, ਠੀਕ ਹੈ। ਲਓ ਬਾਈ, ਬਹੁਤ ਹੀ ਸ਼ਾਨਦਾਰ ਆ।
ਹਾਂ, ਐਡਾ ਭਾਅ ਜੱਗੇ ਵੀਰ ਕਿਸੇ ਨੂੰ ਲੱਭਣਾ ਨਹੀਂ ਏਡੀ ਮੱਝ ਦਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਬਾਈ, ਬਿਲਕੁਲ ਸਹੀ ਗੱਲ ਆ।
ਹਾਂ, ਭਾਵੇਂ ਕੋਈ 170 ਦੀ, 175 ਦੀ ਵੇਚੇਗਾ, ਆਪਾਂ 1.5 ਦੀ ਪਹੁੰਚ ਹੀ ਕਰਨੀ ਆ।
ਠੀਕ ਹੈ, ਠੀਕ ਹੈ। ਲਓ ਬਈ, ਉਹ ਵੀ 100 ਕਿਲੋਮੀਟਰ ਦੇ ਵਿੱਚ ਵਿੱਚ ਜੇ, ਤੇ ਜੇ ਕਿ ਵੀਰ ਭਰਾ ਨੇ ਦੂਰ ਖੜਨੇ ਉਹਦਾ ਐਕਸਟਰਾ ਲੱਗਣਾ ਜੇ ਕਿਰਾਇਆ, ਉਸ ਹਿਸਾਬ ਨਾਲ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਜੇ।
ਹਾਂਜੀ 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 ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਬਾਈ ਜੀ ਚੈਨਲ ਨੂੰ, ਤੇ ਚੈਨਲ ਨੂੰ ਲਾਈਕ ਤੇ।